ਦਿੱਲੀ ਦੇ ਭਾਜਪਾ ਦੇ ਨੇਤਾ ਮਨਜਿੰਦਰ ਸਿੰਘ ਸਿਰਸਾ ਨੇ ਈਰਾਨ-ਇਜ਼ਰਾਈਲ ਟਕਰਾਅ ਦੌਰਾਨ ਤਹਿਰਾਨ ਵਿੱਚ ਫਸੇ ਸਿੱਖ ਪਰਿਵਾਰਾਂ ਬਾਰੇ ਇੱਕ ਅਪਡੇਟ ਸਾਂਝੀ ਕੀਤੀ। ਉਹਨਾਂ ਕਿਹਾ ਕਿ ਲਗਭਗ 48 ਵਿਅਕਤੀਆਂ ਨੂੰ ਤਹਿਰਾਨ ਤੋਂ ਸਫਲਤਾਪੂਰਵਕ ਕੱਢਿਆ ਗਿਆ ਹੈ ਅਤੇ ਮਸਾਦ ਸ਼ਹਿਰ ਵਿੱਚ ਤਬਦੀਲ ਕਰ ਦਿੱਤਾ ਗਿਆ ਹੈ, ਜਿੱਥੇ ਭਾਰਤੀ ਰਾਜਦੂਤ ਵੀ ਸਹਾਇਤਾ ਲਈ ਮੌਜੂਦ ਹਨ। ਈਰਾਨ ਵਿੱਚ ਭਾਰਤੀਆਂ ਨਾਲ ਸੰਬੰਧਿਤ ਮਦਦ ਜਾਂ ਜਾਣਕਾਰੀ ਮੰਗਣ ਵਾਲੇ ਕਿਸੇ ਵੀ ਵਿਅਕਤੀ ਲਈ ਸਿਰਸਾ ਨੇ ਆਪਣਾ ਨੰਬਰ ਸੰਪਰਕ ਲਈ ਦਿੱਤਾ ਹੈ 98108 94333, ਜਿਸ ਤੇ ਸੰਪਰਕ ਕਰਕੇ ਤੁਸੀਂ ਇਹ ਤੇ ਵੀ ਜਾਣਕਾਰੀ ਹਾਸਲ ਕਰ ਸਕਦੇ ਹੋ।
ਈਰਾਨ ਇਜ਼ਰਾਈਲ ਦੇ ਯੁੱਧ ਦੇ ਚੱਲਦੇ ਜੋ ਸਾਡੇ ਤਹਿਰਾਨ ਅੰਦਰ ਗੁਰਦੁਆਰਾ ਸਾਹਿਬ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਔਰ ਸਿੱਖ ਨੇ, ਉਹਨਾਂ ਨੂੰ ਲੈ ਕੇ ਲਗਾਤਾਰ ਸਾਡੀ ਸਰਕਾਰ ਉਹਨਾਂ ਨਾਲ ਸੰਪਰਕ 'ਚ। ਮੈਂ ਦੱਸਣਾ ਚਾਹੁੰਦਾ ਹਾਂ ਕਿ ਗੌਰਵ ਸੇਠ ਸ਼੍ਰੇਸ਼ਠ ਜਿਹੜੇ ਉੱਥੋਂ ਦੇ ਐਮਬੈਸਡਰ ਨੇ, ਉਹ ਨਿਰੰਤਰ ਮੇਰੇ ਸੰਪਰਕ ਅੰਦਰ ਨੇ। ਗੌਰਵ ਸ਼੍ਰੇਸ਼ਠ ਜੀ ਨੇ ਦੱਸਿਆ ਹੈ ਕਿ ਉਹਨਾਂ ਦੇ ਨਾਲ ਹੁਣ ਵੀ ਤਿੰਨ ਸਿੱਖ ਪਰਿਵਾਰ ਨੇ, ਜਿਹੜੇ ਲਗਭਗ ਇਸ ਵੇਲੇ 4000 ਇੰਡੀਅਨਸ ਦੇ ਨਾਲ ਤਹਿਰਾਨ ਚੋਂ ਨਿਕਲ ਕਰ ਲਗਭਗ ਉੱਥੋਂ 10 ਘੰਟੇ ਦੂਰ ਮਸਦ ਜਗ੍ਹਾ ਹੈ, ਮਸਦ ਅੰਦਰ ਪਹੁੰਚੇ ਨੇ, ਕਿਉਂਕਿ ਉੱਥੇ ਬੋਮਬਿੰਗ ਦਾ ਖਤਰਾ ਸੀ, ਇਸ ਕਰਕੇ ਤਹਿਰਾਨ ਚੋਂ ਸਭ ਲੋਕ ਨਿਕਲ ਰਹੇ ਨੇ। ਮੇਰੇ ਕੋਲ ਤਕਰੀਬਨ 48 ਲੋਕਾਂ ਦੀ ਲਿਸਟ ਆ, ਜਿਹੜੀ ਮੈਂ ਹੁਣੇ ਸ਼੍ਰੇਸ਼ਠ ਜੀ ਨਾਲ ਸ਼ੇਅਰ ਕੀਤੀ ਆ, ਗੌਰਵ ਜੀ ਨਾਲ, ਜਿਹਦੇ ਅੰਦਰ ਹਰਨਾਮ ਸਿੰਘ ਆਨੰਦ ਨੇ, ਕੀਰਤ ਕੌਰ ਨੇ, ਰਮਿੰਦਰ ਸਿੰਘ ਜੀ ਨੇ, ਤਰਨਜੀਤ ਕੌਰ ਨੇ, ਸੁਵਿੰਦਰ ਕੌਰ ਨੇ, ਮਿਹਰਬਾਨ ਸਿੰਘ ਪਟਵਾਲੀਆ ਨੇ, ਸ਼ਰੀਨ ਕੌਰ ਨੇ, ਗੁਰਮੀਤ ਸਿੰਘ ਨੇ, ਨਾਜ਼ਰੀਨ ਕੌਰ ਕੋਚਰ ਨੇ, ਰਾਜਵੰਤ ਸਿੰਘ ਕੋਚਰ ਨੇ, ਅਮਰੀਤ ਸਿੰਘ ਸਿੰਘ ਨੇ, ਪ੍ਰਿਆ ਕੌਰ ਆ, ਮਨਮੀਤ ਕੌਰ ਆ, ਇੰਦਰਪ੍ਰੀਤ ਸਿੰਘ ਆਨੰਦ ਨੇ, ਜੋਤੀ ਸਿੰਘ ਨੇ, ਮਿਹਰਤ ਕੌਰ ਸ਼ਾਹਪੁਰੀ ਜੀ ਨੇ, ਪਰਨੀਤ ਸਿੰਘ ਗੋਗੀਆ, ਮਨਜੀਤ ਸਿੰਘ ਸ਼ਾਹਪੁਰੀ ਕਿੱਟੂ, ਹਰਮਿੰਦਰ ਕੌਰ ਸ਼ਾਹਪੁਰੀ, ਸ਼ਰਨਜੀਤ ਸਿੰਘ ਸ਼ਾਹਪੁਰੀ, ਹਰਜੀਤ ਕੌਰ ਸ਼ਾਹਪੁਰੀ, ਗੁਰਮੀਤ ਸਿੰਘ ਆਨੰਦ, ਅਰਨਜੀਤ ਸਿੰਘ, ਅਵਨੀਤ ਕੌਰ, ਹਰਜੀਤ ਕੌਰ, ਸਤਬੀਰ ਸਿੰਘ, ਬਰਿੰਦਰ ਸਿੰਘ, ਨਾਜਿੰਦਰ ਕੌਰ, ਸਵਰਾਜ ਕੌਰ, ਉਮਰੀਤ ਸਿੰਘ, ਜਬਜੋਤ ਸਿੰਘ, ਤਰਨਜੀਤ ਕੌਰ, ਜਗਜੀਤ ਸਿੰਘ, ਸਾਹਿਬ ਸਿੰਘ ਪਟਵਾਲੀਆ, ਮਿੱਤੀ ਕੌਰ ਪਟਵਾਲੀਆ, ਜਸਵੰਤ ਸਾਹਨੀ, ਪਰਵਲੀਨ ਕੌਰ, ਅਵਨੀਤ ਕੌਰ ਕੋਹਲੀ, ਅਮਰਜੀਤ ਸਿੰਘ ਸਾਹਨੀ, ਨੀਨਾ ਸਾਹਨੀ, ਬਲਬੀਰ ਸਿੰਘ ਆਨੰਦ, ਬੀਨੂ ਸਿੰਘ, ਹਰਪਾਲ ਸਿੰਘ, ਜੋਤੀ ਪਟਵਾਲੀਆ, ਭੁਪਿੰਦਰ ਸਿੰਘ ਸ਼ਾਹਪੁਰੀ। ਇਹਨਾਂ ਸਾਰਿਆਂ ਨੂੰ ਅਸੀਂ ਸੰਪਰਕ ਕਰਨ ਦੀ ਉੱਥੇ ਨਿਰੰਤਰ ਕੋਸ਼ਿਸ਼ ਹੈ। ਇਹਨਾਂ ਦੇ ਮੋਬਾਈਲ ਨੰਬਰ ਕਈਆਂ ਨਾਲ ਗੱਲ ਨਹੀਂ ਹੋ ਪਾ ਰਹੀ, ਲੇਕਿਨ ਜਿਹੜੇ ਤਿੰਨ ਪਰਿਵਾਰ ਸਾਡੇ ਨਾਲ ਨੇ ਉੱਥੇ ਇਸ ਵੇਲੇ ਐਮਬੈਸਡਰ ਸਾਹਿਬ ਦੇ ਕੋਲ, ਉਹਨਾਂ ਨਾਲ ਵੀ ਮੈਂ ਗੱਲਬਾਤ ਕੀਤੀ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪਾਂ ਦੀ ਵੀ ਜਾਣਕਾਰੀ ਅਜੇ ਤੱਕ ਮਿਲੀ ਨਹੀਂ ਕਿ ਤਹਿਰਾਨ ਚੋਂ, ਕਿਉਂਕਿ ਦੱਸਿਆ ਜਾ ਰਿਹਾ ਕਿ ਇਹ ਸਾਰੇ ਕਾਰੋਬਾਰੀ ਨੇ, ਇਹ ਲਗਭਗ ਤਹਿਰਾਨ ਸ਼ਹਿਰ ਇਹ ਵੀ ਛੱਡ ਕੇ ਜਾ ਚੁੱਕੇ ਨੇ। ਇਹ ਆਪਣੇ ਔਰ ਬਿਜ਼ਨਸ ਪਾਰਟਨਰਸ ਦੇ ਕੋਲ ਦੂਰ ਕਿਤੇ ਦਰਾਜ ਅੰਦਰ ਜਾ ਚੁੱਕੇ, ਉਹਨਾਂ ਦੇ ਫਾਰਮ ਉੱਤੇ ਜੋ ਜਾਣਕਾਰੀ ਮਿਲ ਰਹੀ ਆ। ਲੇਕਿਨ ਸਾਡੇ ਨਾਲ ਜੋ ਵੀ ਸੰਪਰਕ ਚ ਆਏਗਾ, ਅਸੀਂ ਤੁਰੰਤ ਉਸ ਨੂੰ ਇਹ ਬੇਨਤੀ ਕਰਦੇ ਹਾਂ ਕਿ ਉਹ ਮਸਦ ਸਿਟੀ ਪਹੁੰਚੇ ਔਰ ਮਸਦ ਅੰਦਰ ਸਾਡੇ ਐਮਬੈਸਡਰ ਲਗਾਤਾਰ ਉੱਥੋਂ ਲੋਕਾਂ ਨੂੰ ਇਵੈਕੂਏਟ ਕਰਾ ਰਹੇ ਨੇ। ਕਿਸੇ ਨੂੰ ਵੀ ਕਿਸੇ ਤਰੀਕੇ ਦੀ ਜ਼ਰੂਰਤ ਹੋਵੇ, ਮੈਂ ਮਨਜਿੰਦਰ ਸਿੰਘ ਸਿਰਸਾ ਦਿੱਲੀ ਅੰਦਰ ਤੁਹਾਡੀ ਸੇਵਾ 'ਚ ਹਮੇਸ਼ਾ ਹਾਜ਼ਰ ਹਾਂ। ਮੇਰਾ ਨੰਬਰ 98108 94333, 98108 94333। ਤੁਸੀਂ ਮੇਰੇ ਤੇ ਇੱਥੇ ਸੰਪਰਕ ਕਰ ਸਕਦੇ ਜੇ।
ਕੋਈ ਵੀ ਤਹਿਰਾਨ 'ਚ ਬੈਠਾ ਹੈ, ਮੈਂ ਉਹਨੂੰ ਬੇਨਤੀ ਕਰਦਾ ਕਿ ਉਹ ਮਸਦ ਅੰਦਰ ਅਗਰ ਸਾਡੇ ਇੰਡੀਅਨ ਨੇ ਤੇ ਉਹ ਚਲੇ ਜਾਣ। ਮਸਦ ਅੰਦਰ ਇੰਡੀਅਨ ਐਮਬੈਸਡਰ ਵੀ ਨੇ, ਸਾਰਾ ਇਨਫਰਾਸਟ੍ਰਕਚਰ ਆ, ਤੁਹਾਨੂੰ ਉੱਥੋਂ ਸੇਫਲੀ ਇਵੈਕੂਏਟ ਕੀਤਾ ਜਾਊਗਾ।